IPS ਅਫਸਰ ਦੀ ਵਰਦੀ ਪਹਿਨ ਕੇ ਨੌਜਵਾਨ ਪਹੁੰਚਿਆ ਥਾਣੇ ਤਾਂ ਪੁਲਿਸ ਵੱਲੋਂ ਸਲੂਟ ਮਾਰਨ ਦੀ ਜਗ੍ਹਾ ਉਸ ਨੂੰ ਕਰ ਲਿਆ ਗ੍ਰਿਫਤਾਰ। ਦੋਸਤੋ, ਮਾਮਲਾ ਬੜਾ ਹੈਰਾਨੀਜਨਕ ਹੈ। ਇੱਕ ਨੌਜਵਾਨ IPS ਅਫਸਰ ਦੀ ਵਰਦੀ ਪਾ ਕੇ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਥਾਣੇ ਦੇ ਵਿੱਚ ਸਲੂਟ ਮਾਰਨ ਦੀ ਬਜਾਏ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ। ਮਾਮਲਾ ਬਿਹਾਰ ਦੇ ਸਿਕੰਦਰਾਬਾਦ ਥਾਣੇ ਦਾ ਹੈ ਤੇ ਪਤਾ ਲੱਗਿਆ ਕਿ ਇਹ ਨੌਜਵਾਨ ਆ ਜਿਹੜਾ ਇਹ ਜਾਲੀ IPS ਅਫਸਰ ਬਣਿਆ ਹੋਇਆ ਸੀਗਾ ਤੇ IPS ਦੀ ਵਰਦੀ ਪਾ ਕੇ ਘੁੰਮ ਰਿਹਾ ਸੀ ਤੇ ਅੱਜ ਇਹ ਸਿੱਧਾ ਥਾਣੇ ਦੇ ਵਿੱਚ ਹੀ ਪਹੁੰਚ ਗਿਆ IPS ਅਫਸਰ ਬਣ ਕੇ। ਤੇ ਜਦੋਂ ਇਹ ਥਾਣੇ ਦੇ ਵਿੱਚ ਜਾਂਦਾ IPS ਅਫਸਰ ਬਣ ਕੇ ਤਾਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਇਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤੇ ਜਦੋਂ ਪੁਲਿਸ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ ਤੇ ਪੁੱਛਗਿੱਛ ਦੇ ਵਿੱਚ ਪਤਾ ਲੱਗਦਾਗਾ ਕਿ ਯੂਪੀਐਸਸੀ ਦਾ ਪੇਪਰ ਇਹਨੇ ਦਿੱਤਾ ਨਹੀਂ ਹੈਗਾ ਤੇ ਕਿਸੇ ਬੰਦੇ ਦੇ ਨਾਲ, ਕਿਸੇ ਠੱਗ ਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਤੇ ਉਹਨੇ ਕਿਹਾ ਵੀ ਦੋ ਲੱਖ ਰੁਪਇਆ ਤੇਰਾ ਲੱਗੂਗਾ ਤੇ ਮੈਂ ਤੈਨੂੰ ਸਿੱਧਾ IPS ਭਰਤੀ ਕਰਵਾ ਦੂੰਗਾ। ਤੇ ਇਸ ਮੁੰਡੇ ਤੋਂ ਦੋ ਲੱਖ ਰੁਪਇਆ ਉਸ ਠੱਗ ਨੇ ਲੈ ਲਿਆ ਤੇ ਦੋ ਲੱਖ ਰੁਪਇਆ ਲੈ ਕੇ IPS ਅਫਸਰ ਦੀ ਇਸ ਨੂੰ ਵਰਦੀ ਦੇ ਦਿੱਤੀ ਜਾਂਦੀ ਹੈ ਤੇ ਨਾਲ ਹੀ ਇੱਕ ਖਿਡੌਣਾ ਪਿਸਤੌਲ ਦੇ ਦਿੱਤਾ ਜਾਂਦਾ ਹੈ। ਤੇ ਇਹ ਭੋਲਾ ਭਾਲਾ ਨੌਜਵਾਨ, ਇਹਨੂੰ ਕੀ ਪਤਾ ਸੀਗਾ ਵੀ ਯੂਪੀਐਸਸੀ ਦਾ ਟੈਸਟ ਪਾਸ ਕਰੇ ਬਿਨਾਂ ਤੂੰ ਅਫਸਰ ਕਿਵੇਂ ਬਣ ਜਾਏਗਾ, ਪਰ ਇਹ ਭੋਲਾ ਬੰਦਾ ਉਹਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ IPS ਅਫਸਰ ਦੀ ਵਰਦੀ ਪਾ ਕੇ ਤੇ ਜਿਹੜਾ ਖਿਡੌਣਾ ਪਿਸਟਲ ਸੀਗਾ ਡੱਬ ਦੇ ਵਿੱਚ ਲਾ ਕੇ ਸਿੱਧਾ ਥਾਣੇ ਪਹੁੰਚ ਗਿਆ, ਜਿੱਥੇ ਪੁਲਿਸ ਵੱਲੋਂ ਉਹਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਨੌਜਵਾਨ ਨੇ ਪੁਲਿਸ ਨੂੰ ਦੱਸਿਆ ਕਿ ਉਸ ਪਾਸੋਂ ਦੋ ਲੱਖ ਰੁਪਇਆ ਲੈ ਕੇ ਉਸ ਨੂੰ IPS ਅਫਸਰ ਦੀ ਵਰਦੀ ਦਿੱਤੀ ਗਈ, ਇਹ ਨਕਲੀ ਪਿਸਤੌਲ ਦਿੱਤਾ ਗਿਆ ਤੇ ਇਹ ਵੀ ਕਿਹਾ ਗਿਆ ਕਿ ਥੋੜੇ ਦਿਨ ਵੇਟ ਕਰੋ, ਤੁਹਾਨੂੰ ਦੱਸਿਆ ਜਾਊਗਾ ਕਿ ਤੁਹਾਡੀ ਡਿਊਟੀ ਕਿਹੜੇ ਜ਼ਿਲ੍ਹੇ ਦੇ ਵਿੱਚ ਲਾਈ ਗਈ ਹੈ। ਤੇ ਇਸ ਨੌਜਵਾਨ ਨੇ ਪੁੱਛਗਿੱਛ ਦੇ ਵਿੱਚ ਇਹ ਵੀ ਦੱਸਿਆ ਕਿ ਉਸਨੇ IPS ਅਫਸਰ ਦੀ ਵਰਦੀ ਪਾ ਕੇ ਆਪਣੇ ਏਰੀਆ ਦੇ ਵਿੱਚ ਗੇੜਾ ਵੀ ਦਿੱਤਾ ਤੇ ਆਪਣੇ ਘਰੇ ਵੀ ਵਰਦੀ ਪਾ ਕੇ ਗਿਆ, ਆਪਣੀ ਮਾਂ ਨੂੰ ਵੀ ਇਹ ਖਬਰ ਸੁਣਾਈ ਤੇ ਆਂਢ ਗੁਆਂਢ ਦੇ ਵਿੱਚ ਲੱਡੂ ਵੀ ਵੰਡੇ। ਤੇ ਦੋਸਤੋ, ਇੱਕ ਵਾਰ ਫਿਰ ਦੱਸ ਦਈਏ, ਮਾਮਲਾ ਬਿਹਾਰ ਦੇ ਸਿਕੰਦਰਾਬਾਦ ਥਾਣੇ ਦਾ ਹੈਗਾ, ਜਿੱਥੇ ਪੁਲਿਸ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ ਉਮਰ ਅਜੇ ਅਠਾਰਾਂ ਸਾਲ ਹੈ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਸ਼ਾਤਰ ਲੋਕ ਨੇਗੇ ਉਹ ਅਜਿਹੇ ਨੌਜਵਾਨਾਂ ਨੂੰ ਭਰਮਾ ਲੈਂਦੇ ਨੇਗੇ ਤੇ ਦੇਖੋ ਕਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਭਰਮਾ ਕੇ ਪੁਲਿਸ ਕੇਸ ਦੇ ਵਿੱਚ ਫਸਾਤਾ ਤੇ ਨਾਲੇ ਦੋ ਲੱਖ ਰੁਪਇਆ ਤੋਂ ਠੱਗੀ ਮਾਰ ਲਈ। ਤੀਹ ਹਜ਼ਾਰ ਰੁਪਇਆ ਹਜੇ ਹੋਰ ਕਹਿੰਦਾ ਉਹਨੂੰ ਦੇਣਾ ਸੀ ਤੇ ਦੇਣ ਵਾਸਤੇ ਅੱਜ ਮੈਂ ਜਾਣਾ ਸੀਗਾ। ਤੇ ਦੋਸਤੋ, ਕਿਸੇ ਵੀ ਅਜਿਹੇ ਠੱਗ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਜੇਕਰ ਕੋਈ ਵੀ ਬੰਦਾ ਕੋਈ ਪੈਸੇ ਲੈ ਕੇ ਨੌਕਰੀ ਦਿਵਾਉਣ ਦੀ ਗੱਲ ਕਰਦਾ ਹੈਗਾ ਤਾਂ ਕਿਸੇ ਤੇ ਵੀ ਵਿਸ਼ਵਾਸ ਨਾ ਕਰੋ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਪਤਾ ਹੈਗਾ ਕਿ ਜਿਹੜੀ ਨੌਕਰੀ ਆ ਉਹਦੇ ਲਈ ਤਾਂ ਟੈਸਟ ਪਾਸ ਕਰਨਾ ਪੈਂਦਾ ਹੈਗਾ। ਪਹਿਲਾਂ ਮਿਹਨਤ ਕਰਨੀ ਪਊ, ਫਿਰ ਟੈਸਟ ਪਾਸ ਕਰਨਾ ਪਊ, ਉਸ ਤੋਂ ਬਾਅਦ ਜਾ ਕੇ ਜਿਹੜੀ ਨੌਕਰੀ ਹੈਗੀ ਫਿਰ ਤੁਹਾਨੂੰ ਮਿਲੂਗੀ। ਇਸ ਤਰੀਕੇ ਦੇ ਨਾਲ ਪੈਸੇ ਦੇ ਕੇ IPS ਅਫਸਰ ਨਹੀਂ ਬਣਿਆ ਜਾਂਦਾ ਹੈਗਾ। ਦੋਸਤੋ, ਤੁਹਾਡਾ ਇਸ ਖਬਰ ਦੇ ਉੱਤੇ ਕੀ ਕਹਿਣਾ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਬਾਈ।